ਦੇ ਕਾਤਲਾਂ ਨੂੰ ਫਾਹੇ ਲਾਓ। ਪੰਜਾਬ ਪੁਲਿਸ ਮੁਰਦਾਬਾਦ।
ਬੀਤੇ ਦਿਨੀ ਪਿੰਡ ਹਥਨ ਦੀ JaswinderKaur 30 ਸਾਲ ਨੇ ਆਪਣੇ ਸਹੁਰੇ ਘਰ ਨਾਭਾ ਬਲਾਕ ਦੇ ਪਿੰਡ ਧਨੌਰਾ ਵਿਖੇ ਜ਼ਹਿਰੀਲੀ ਚੀਜ਼ ਖਾ ਕੇ ਆਤਮ ਹੱਤਿਆ ਕਰ ਲਈ ਸੀ। ਪੇਕੇ ਪਰਿਵਾਰ ਵੱਲੋਂ ਸਹੁਰਾ ਪਰਿਵਾਰ ਤੇ ਤੰਗ ਪਰੇਸ਼ਾਨ ਕਰਨ ਦੇ ਆਰੋਪ ਲਗਾਏ ਗਏ ਸਨ, ਜਿਸ ਦੇ ਰੋਸ ਵਜੋਂ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਵੱਲੋਂ ਨਾਭਾ ਦੇ ਡੀਐਸਪੀ ਦੇ ਦਫ਼ਤਰ ਦੇ ਅੱਗੇ ਰੋਸ ਪ੍ਰਦਰਸ਼ਨ ਕੀਤਾ ਗਿਆ। ਮ੍ਰਿਤਕਾ JaswinderKaur ਦੇ ਪਰਿਵਾਰ ਵੱਲੋਂ ਅੰਤਿਮ ਸੰਸਕਾਰ ਨਹੀਂ ਕੀਤਾ ਗਿਆ ਅਤੇ ਇਸ ਘਟਨਾ ਨੂੰ 7 ਦਿਨ ਹੋ ਗਏ ਨੇ। ਉਹਨਾਂ ਨੇ ਇਲਜ਼ਾਮ ਲਗਾਇਆ ਹੈ ਕਿ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਦੇ ਚਲਦਿਆਂ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਦੂਜੇ ਪਾਸੇ ਨਾਭਾ ਦੇ ਡੀਐਸਪੀ ਦਵਿੰਦਰ ਅਤਰੀ ਨੇ ਕਿਹਾ ਹੈ ਕਿ ਅਸੀਂ ਸਹੁਰਾ ਪਰਿਵਾਰ ਦੇ 3 ਮੈਂਬਰਾਂ ਨੂੰ ਗ੍ਰਿਫਤਾਰ ਕਰ ਲਿਆ ਅਤੇ ਬਾਕੀ ਦੇ ਰਹਿੰਦੇ 2 ਦੋਸ਼ੀਆਂ ਨੂੰ ਛੇਤੀ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਹੋਇਆ ਵੀ ਬੱਚੀ ਦਾ ਅੱਜ ਜਨਮ ਹੋਇਆ, ਮੇਰਾ ਪੇਟ ਇਸ ਤਰ੍ਹਾਂ ਹੋਇਆ ਪਿਆ, ਮੈਂ ਬਹੁਤ ਦੁਖੀ ਹਾਂ, ਬੜੀ ਦੁਖੀ ਹਾਂ। ਇੱਕ ਬੇਟੀ ਸੀ, ਮੈਂ ਚੌਹਾਂ ਲਾਡਾਂ ਨਾਲ ਪਾਲੀ ਸੀ, ਇੱਕ ਮੇਰੇ ਬੇਟਾ ਸੀ, ਬੇਟੇ ਤੋਂ ਬਾਅਦ ਮੈਂ ਬੇਟੀ ਲਈ ਸੀ, ਤੇ ਹੁਣ ਅੱਜ ਉਸ ਬੇਟੀ ਦਾ ਇੰਨਾ ਮੈਂ ਦੁੱਖ ਦੇਖ ਰਹੀ ਹਾਂ, ਮੈਂ ਦੇਖ ਜੋਗਣ ਹੈ ਹੀ ਨਹੀਂ ਗੀ, ਮੈਨੂੰ ਬਲਿੱਟ ਦਾ ਮਰੀਜ਼ ਹਾਂ ਮੈਂ। ਉਸ ਦੋਸ਼ੀਆਂ ਨੂੰ ਮੇਰੇ ਢਿੱਡ ਬਾਰੇ ਕੋਈ ਪਤਾ ਨਹੀਂ ਹੈ। ਇੰਨਾ ਮੇਰੀ ਬੱਚੀ ਨਾਲ ਜ਼ੁਲਮ ਕਰਕੇ, ਢਾਹ ਕੇ, ਦਵਾਈਆਂ ਪਾ ਕੇ, ਕੁੱਟਮਾਰਾਂ ਕਰਕੇ ਮੇਰੀ ਬੱਚੀ ਨੂੰ, ਮੇਰਾ ਦੋਤਾ ਰੋਲ ਰਿਹਾ 7 ਸਾਲ ਦਾ, ਮੈਂ 3 ਸਾਲ ਬਾਅਦ ਵਿਆਹ ਤੋਂ ਦੋਤਾ ਦੇਖਿਆ ਸੀ।
9 ਸਾਲ ਹੋ ਗਏ ਤੇ ਪਹਿਲਾਂ ਵੀ ਤੰਗ ਪਰੇਸ਼ਾਨ ਕਰ।
10 ਹਾਂ ਪਹਿਲਾਂ ਕਰਦੇ ਤੇ ਥੋੜਾ ਕਰਦੇ ਤੇ ਅੱਜ ਤਾਂ ਹੁਣ ਅੱਤੀ ਚੱਕਤੀ ਏ ਇਹਨਾਂ ਨੇ।
ਖਾਤਿਆਂ 'ਚ ਪੈਸੇ ਪਾਏ ਨੇ।
ਅੱਜ ਤਾਂ ਸਭ ਕੁਝ ਹੋ ਰਿਹਾ ਹੈਗਾ। ਮੇਰੀ ਬੁਰੀ ਹਾਲਤ ਹੈ ਮੇਰੀ ਧੀ ਨੂੰ ਦੇਖ ਕੇ। ਅੱਜ ਮੇਰੀ ਬੇਟੀ ਦੀ ਲਾਸ਼ ਪਈ ਹੈ, ਮੇਰਾ ਜਿਗਰਾ ਦੇਖੋ ਕਿੱਡਾ।
ਕੌਣ ਕੌਣ ਤੰਗ ਕਰਦਾ?
ਇਹਨਾਂ ਨੂੰ ਕਿਉਂ ਨਹੀਂ ਗ੍ਰਿਫਤਾਰ ਹੋਣਾ ਚਾਹੀਦਾ?
ਕੌਣ ਕੌਣ ਤੰਗ ਕਰਦਾ ਸੀ ਮਾਤਾ ਕੁੜੀ ਨੂੰ?
ਨਣਦਾਂ ਕਰਦੀਆਂ ਤੇ ਦੋ, ਸੱਸ ਕਰਦੀ ਸੀ, ਮਾਲਕ ਵੀ ਕਰਦਾ ਸੀ, ਸਹੁਰਾ ਵੀ ਕਰਦਾ ਸੀ, ਸਾਰੇ ਹੀ ਕਰਦੇ ਸੀ ਤੰਗ।
ਸਰ ਜੀ, ਇਹ ਧਰਨੇ ਦਾ ਕਾਰਨ ਸਾਡੀ ਧੀ ਹੈਗੀ ਜੀ। ਸਾਡੀ ਧੀ ਸਹੁਰਿਆਂ ਵੱਲੋਂ ਬਹੁਤ ਦੁਖੀ ਕਰੀ ਗਈ ਜੀ। ਉਹਨੇ ਆਤਮ ਹੱਤਿਆ ਕਰ ਲਈ। ਸਾਨੂੰ ਤਾਂ ਇੰਨਾ ਡਾਊਟ ਹੈ ਵੀ ਇਹਨਾਂ ਨੇ ਮੂੰਹ 'ਚ ਵੀ ਦਵਾਈ ਪਾਈ ਹੈ ਜੀ। ਕਿਉਂ ਦੇਖੋ, ਜਦੋਂ ਕੋਈ ਵੀ ਬੱਚਾ ਸੁਸਾਈਡ ਕਰਦਾ ਹੈਗਾ, ਜਦੋਂ ਦਵਾਈ ਖਾ ਲੈਂਦਾ ਕੋਈ ਵੀ ਬੰਦਾ, ਚਾਹੇ ਬੰਦਾ ਚਾਹੇ ਕੋਈ ਬੱਚਾ ਹੈਗਾ, ਬਚਣ ਦੀ ਕੋਸ਼ਿਸ਼ ਕਰਦਾ ਕੇਰਾ ਖਾ ਕੇ। ਤੇ ਉਹ ਇਹਨਾਂ ਨੇ ਐ ਲੱਗਦਾ ਵੀ ਦਵਾਈ ਪਾ ਖਵਾ ਕੇ ਉਹਨੂੰ ਬਾਹਰੋਂ ਕੁੰਡਾ ਲਾਤਾ ਤੇ ਸਾਡੀ ਫੋਨ ਤੇ ਵੀ ਗੱਲ ਨਹੀਂ ਕਰਵਾਈ ਹੈਗੀ ਕਿਸੇ ਨੇ। ਤੇ ਤਕਰੀਬਨ ਜਦੋਂ ਜਮ੍ਹਾਂ ਬੇਹੋਸ਼ ਹੋ ਗਈ, ਫਿਰ ਸਾਨੂੰ ਫੋਨ ਕਰਿਆ ਇਹਨਾਂ ਨੇ ਤੇ ਉਸ ਤੋਂ ਬਾਅਦ ਅਸੀਂ ਆਏ ਵੀ, ਕਿਉਂ ਇੱਥੋਂ ਸਾਨੂੰ ਇਹ ਪਟਿਆਲੇ ਲੈ ਕੇ ਚਲੇ ਗਏ ਧਨੌਰੀ ਪਿੰਡ ਤੋਂ, ਧਨੌਰੀ ਵੇਈ ਸੀ ਆਪਣੀ ਗੁੱਡੀ। ਤੇ ਅਸੀਂ ਜਦੋਂ ਪਟਿਆਲੇ ਪਹੁੰਚੇ, ਉਦੋਂ ਕੁੜੀ ਜਮ੍ਹਾਂ ਬੇਸੁਰਤ ਸੀ ਜੀ, ਕੋਈ ਬਿਆਨ ਨਹੀਂ ਹੋਇਆ ਉਹਦਾ ਤੇ ਰਾਹ 'ਚ ਵੀ ਨਹੀਂ ਕਹਿੰਦੇ ਕੋਈ ਗੱਲ ਕਰਵਾਈ ਸਾਡੇ ਨਾਲ ਇਹਨਾਂ ਨੇ ਜੀ। ਤੇ ਉਹ ਕੁੜੀ ਦੀ ਡੈਥ ਹੋ ਗਈ ਜੀ। ਤੇ ਪਿਛਲੇ ਐਤਵਾਰ ਦੀ ਗੱਲ ਹੈ ਜੀ। ਪਹਿਲਾਂ ਤਾਂ ਪਰਚਾ ਨਹੀਂ ਦਰਜ ਕਰ ਰਹੇ ਸੀਗੇ, ਕਿਤੇ ਕਹਿੰਦੇ ਸੀ ਇਹਦਾ ਨਾਂ ਨਹੀਂ ਪਾਉਣਾ, ਇਹਦਾ ਪਾਉਣਾ, ਇਹਦਾ ਪਾਉਣਾ। ਸਾਨੂੰ ਐ ਸੀ ਵੀ ਜਿਹਦਾ ਹੁਣ ਦੋਸ਼ ਆ ਉਹਦਾ ਨਾਂ ਪਾਉਣਾ ਹੀ ਪਾਉਣਾ ਹੈਗਾ ਸੀ ਨੇ। ਅਸੀਂ ਪਰਚਾ ਦਰਜ ਹੋ ਗਿਆ, ਚਲੋ ਸ਼ਾਮ ਨੂੰ ਡਿਊਟੀ ਤੇ ਆ ਕੇ ਪਰਚਾ ਦਰਜ ਕਰਵਾਇਆ ਪੂਰੇ ਜ਼ੋਰ ਨਾਲ ਜੀ। ਪਰਚਾ ਦਰਜ ਕਰਵਾਤਾ ਤੇ ਉਸ ਤੋਂ ਬਾਅਦ ਜੀ ਹੁਣ ਕਾਰਵਾਈ ਨਹੀਂ ਕਰ ਰਹੇ ਜੀ, ਬੰਦੇ ਅਰੈਸਟ ਨਹੀਂ ਕਰ ਰਹੇ ਜੀ।
ਕਿੰਨੇ ਜਣੇ ਅਰੈਸਟ ਹੋਏ?
ਕਿਹੜੇ ਕਿਹੜੇ ਨਾਲ?
ਇੱਕ ਬੰਦਾ ਅਰੈਸਟ ਹੋਇਆ ਜੀ, ਸਹੁਰਾ ਇਕੱਲਾ ਜੀ। ਸੱਸ ਵੀ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਸਾਰਿਆਂ ਨੂੰ ਅਰੈਸਟ ਕਰਕੇ ਜੀ ਬਣਦੀ ਸਜ਼ਾ ਦਿੱਤੀ ਜਾਵੇ।
ਕੌਣ ਕੌਣ ਆ ਜੀ?
ਦੋ ਤਾਂ ਨਣਦਾਂ ਨੇ ਜੀ, ਸੱਸ ਸਹੁਰਾ, ਇੱਕ ਪ੍ਰਾਹੁਣਾ ਜੀ, ਪੰਜ ਨਾਮ ਲਿਖਾਏ ਨੇ।
ਹੂੰ। ਅੱਛਾ, ਤੁਸੀਂ ਸੰਸਕਾਰ ਨਹੀਂ ਕੀਤਾ ਅਜੇ ਤੱਕ?
ਨਹੀਂ, ਸੰਸਕਾਰ ਨਹੀਂ ਕੀਤਾ ਹਜੇ, ਡੈੱਡ ਬੋਡੀ ਉੱਦਾਂ ਹੀ ਰੱਖੀ ਹੋਈ ਹੈ।
ਕਿੰਨੇ ਦਿਨ ਹੋ ਗਏ?
ਪਿਛਲੇ ਐਤਵਾਰ ਦੀ ਗੱਲ ਹੈ ਜੀ।
ਅੱਛਾ, ਐਤਵਾਰ ਤੋਂ।
ਹਾਂਜੀ।
6 ਦਿਨ ਹੋ ਚੁੱਕੇ ਆ।
ਹਾਂਜੀ ਹਾਂਜੀ। ਕੰਪਰੋਮਾਈਜ਼ ਜੀ ਸਰ, ਇਹਨਾਂ ਦੇ ਕਿਸਾਨ ਯੂਨੀਅਨ ਵਾਲੇ ਵਿੱਚ ਆਏ ਸੀਗੇ, ਇਹਨਾਂ ਦੇ ਰਿਸ਼ਤੇਦਾਰ ਵੀ ਕਰਵਾ ਰਹੇ ਸੀਗੇ, ਤੇ ਕੱਲ ਗੱਲ ਹੋ ਗਈ ਸੀ, ਲਵੇ ਲੱਗ ਗਈ ਸੀ, ਸਾਨੂੰ ਐ ਸੀ ਚਲੋ ਹੋ ਜੂ ਕੰਪਰੋਮਾਈਜ਼, ਪਰ ਫੇਰ ਉਹ ਉੱਠ ਕੇ ਭੱਜ ਗਈ ਜੀ।
ਹੂੰ। ਬੇਟੀ ਕੋਲ ਕੋਈ ਬੱਚਾ ਹੈ?
ਬੇਟੀ ਕੋਲੇ ਬੇਟਾ ਜੀ, 7 ਕੁ ਸਾਲ ਦਾ ਬੇਟਾ ਹੈਗਾ। ਅਸੀਂ ਆਪ ਕੁਛ ਨਹੀਂ ਮੰਗ ਕਰ ਰਹੇ ਵੀ ਸਾਨੂੰ ਦਿਓ, ਅਸੀਂ ਤਾਂ ਉੱਦਾਂ ਹੀ ਕਹਿ ਰਹੇ ਹਾਂ ਵੀ ਜਿਹੜੀ ਉਹਦੀ ਜ਼ਮੀਨ ਹੈਗੀ ਪ੍ਰਾਹੁਣੇ ਦੀ ਆਪਣੇ ਦੀ 46 ਵਿੱਘੇ ਜ਼ਮੀਨ ਹੈ, ਵੀ ਅੱਧੀ ਜ਼ਮੀਨ ਉਹ ਬੇਟੇ ਦੇ ਨਾਂ ਲੱਗ ਜਾਵੇ।
ਹੂੰ।
ਹੋਰ ਸਾਡੀ ਆਪਦੀ ਲੈਣ ਦੀ ਕੋਈ ਮੰਗ ਨਹੀਂ ਹੈਗੀ। ਜਿਹੜਾ ਵਿਆਹ ਤੇ ਲਾਇਆ ਸੀ 15-20 ਲੱਖ ਰੁਪਈਆ, ਉਹ ਜਾਂ ਕੋਈ ਸੋਨੇ ਸੋਨੇ ਦੀ ਅਸੀਂ ਆਪ ਲੈਣਾ, ਉਹ ਕੋਈ ਮੰਗ ਨਹੀਂ ਹੈਗੀ ਜੀ।
ਬੇਟਾ ਕਿੱਥੇ ਹੈ ਹੁਣ ਇਸ ਟਾਈਮ?
ਬੇਟਾ ਫਿਲਹਾਲ ਉਹਨਾਂ ਕੋਲ ਹੀ ਹੈ ਜੀ।
ਹੂੰ।
ਹਾਂਜੀ, ਉਹਨਾਂ ਕੋਲ ਹੀ ਰਹੇ ਤੇ ਬਸ ਉਹਦੇ ਨਾਂ ਜ਼ਮੀਨ ਹੋ ਜਾਵੇ।
ਤੁਸੀਂ ਕਹਿੰਦੇ ਵੀ ਉਹਨਾਂ ਕੋਲ ਹੀ ਰਹੇ ਪਰ ਜ਼ਮੀਨ।
ਸਾਨੂੰ ਇਦਾਂ ਵੀ ਉਹ ਪ੍ਰਾਹੁਣਾ ਦੁਬਾਰਾ ਵਿਆਹ ਕਰਾਉਂਦਾ ਹੈਗਾ, ਉਹ ਬੱਚੇ ਦੀ ਥੋੜ੍ਹੀ ਜਿਹੀ ਜ਼ਿੰਦਗੀ ਬਣੀ ਰਹੇ।
ਕੱਲ੍ਹ ਨੂੰ ਬੇਟੇ ਦੀ ਕੋਈ ਬੇਕਦਰੀ ਨਹੀਂ।
ਹੂੰ ਹੂੰ।
ਹੂੰ।
ਅਸੀਂ ਆਪਦੇ ਘਰੇ ਕੁਛ ਨਹੀਂ ਲੈ ਕੇ ਜਾਣਾ ਹੈਗਾ ਜੀ।
ਤੁਸੀਂ ਵਿਧਾਇਕ ਦੇ ਹਰਦੇਵ ਮਾਨ ਦੇ ਖਿਲਾਫ ਵੀ ਰੋਸ ਪ੍ਰਦਰਸ਼ਨ ਹੈਗਾ, ਉਹਦਾ ਕੀ ਕਾਰਨ?
ਦੇਵਮਾਨ ਸਰ ਜੀ ਕਾਰਵਾਈ ਨਹੀਂ ਕਰਦੇ ਰਹੇ, ਸਾਨੂੰ ਇੱਕਣ ਪਤਾ ਲੱਗਿਆ ਜੀ।
ਹੂੰ
ਹੂੰ।
ਉਹ ਦੂਸਰੀ ਧਿਰ ਦੀ ਥੋੜ੍ਹੀ ਜਿਹੀ ਹੈਲਪ ਕਰ ਰਿਹਾ ਜੀ।
ਹੂੰ।
ਹਾਂਜੀ।
ਨਹੀਂ, ਆਮ ਆਦਮੀ ਪਾਰਟੀ ਬਣੀ ਸੀ, ਆਮ ਲੋਕ ਕਹਿੰਦੇ ਸੀ ਕਿ ਫਿਰ ਪ੍ਰੈਸ਼ਰ ਕਿਉਂ ਦੇ ਰਹੇ ਐਮਐਲਏ?
ਪ੍ਰੈਸ਼ਰ ਦੇਖੋ ਹੁਣ ਲੋਕਾਂ ਭਾਦੀ ਆਮ ਹੈ, ਹੁਣ ਸਾਡਾ ਤਾਂ ਕੰਮ ਜਮਾ ਉਲਝਿਆ ਪਿਆ ਜੀ।
ਹੂੰ।
ਹੁਣ ਦੇਵਮਾਨ ਕੋਈ ਕੰਮ ਨਹੀਂ ਹੋਣ ਦੇ ਰਿਹਾ ਸਾਨੂੰ।
ਹੂੰ।
ਡਿਪਟੀ ਸਾਹਿਬ ਨੂੰ ਕਹਿ ਰਿਹਾ, ਰੋਕ ਰਿਹਾ।
ਡਿਪਟੀ ਸਾਹਿਬ ਰੋਕ ਕੇ ਰੱਖਿਆ ਹੋਇਆ ਉਹਨੂੰ, ਪਹਿਲੇ ਨੂੰ ਵੀ ਰੋਕ ਕੇ ਰੱਖਿਆ ਹੋਇਆ ਸੀ, ਇਹਨਾਂ ਨੂੰ ਵੀ ਰੋਕ ਕੇ ਰੱਖਿਆ ਹੋਇਆ ਜੀ।
ਹੁਣ ਵਾਲੇ ਨੂੰ ਰੋਕ ਕੇ ਰੱਖ ਰਿਹਾ।
ਹੂੰ।
ਹੁਣ ਦੇਖੋ ਜੇ ਕੋਈ ਆਪਦੀ ਇਹਨਾਂ ਦੇ ਹਿਸਾਬ ਦਾ ਕੋਈ ਇਹਨਾਂ ਦਾ ਮੁਲਾਜ਼ਮ ਜਾਂ ਜਿਵੇਂ ਹੁਣ ਮੈਡਮ ਨੇ ਪਨੀਤ ਕੌਰ ਦੇ ਪੈਸੇ ਨਿਕਲੇ ਸੀਗੇ, ਉਹ 2 ਘੰਟੇ 'ਚ ਵਾਪਸ ਕਰਵਾ ਲਏ ਸੀ ਇਹਨਾਂ ਨੇ।
ਹੂੰ।
ਜਾਂ ਕੋਈ ਇਹਨਾਂ ਦਾ ਆਪਦਾ ਨੇੜੇ ਦਾ ਕੋਈ ਮਸਲਾ ਹੁੰਦਾ, ਜਲਦੀ ਸੁਲਝਾ ਲੈਂਦੇ ਨੇ ਜੀ। ਇਹ ਹੁਣ 6-7 ਦਿਨ ਹੋ ਚੱਲੇ ਨੇ, ਅਜੇ ਤੱਕ ਇੱਕ ਅਰੈਸਟ ਹੋਈ ਹੈ ਜੀ।
ਸੰਸਕਾਰ ਵੀ ਨਹੀਂ ਕੀਤਾ ਜਾ ਰਿਹਾ।
ਸੰਸਕਾਰ ਵੀ ਨਹੀਂ ਕੀਤਾ ਜੀ, ਉੱਥੇ ਰੱਖੀ ਹੈ ਆਪਣੀ ਡੈੱਡ ਬੋਡੀ, ਉਹਨਾਂ ਚਿਰ ਉੱਥੇ ਹੀ ਡੈੱਡ ਬੋਡੀ ਰੱਖ ਕੇ ਪ੍ਰਦਰਸ਼ਨ ਕਰਾਂਗੇ।
ਡੈੱਡ ਬੋਡੀ ਅੱਜ ਮਕਾਮ।
ਇੱਦਾਂ ਸੀ, ਇਹਦੇ 'ਚ JaswinderKaur ਲੜਕੀ ਸੀ, ਜਿਹਦਾ 9 ਸਾਲ ਪਹਿਲਾਂ ਧਨੌਰੀ ਵਿਆਹ ਹੋਇਆ ਸੀਗਾ ਅਤੇ ਉਹਦੇ ਇੱਕ ਬੱਚਾ ਵੀ ਹੈ 6 ਸਾਲ ਦਾ। ਅਤੇ ਮਿਤੀ ਜਿਹੜਾ 3 ਤਰੀਕ ਨੂੰ, ਉਹ 3 ਜੁਲਾਈ ਨੂੰ ਉਹਨੇ ਕੋਈ ਜ਼ਹਿਰੀਲੀ ਚੀਜ਼ ਖਾਣ ਕਰਕੇ ਉਹਦੀ ਡੈਥ ਹੋ ਗਈ ਸੀ, ਜਿਸ 'ਤੇ ਪੰਜਾਬ ਪੁਲਿਸ ਨੇ, ਭਾਦਸੋਂ ਪੁਲਿਸ ਨੇ FIR number 65 306 IPC ਥਾਣਾ ਭਾਦਸੋਂ ਦਰਜ ਕੀਤਾ ਸੀ, ਜਿਸ ਦੇ ਵਿੱਚ ਉਹਦੇ ਲੜਕੀ ਦੇ ਜਿਹੜਾ ਬ੍ਰਦਰ ਹੈਗਾ ਉਹਦੇ ਬਿਆਨ 'ਤੇ ਲੜਕੀ ਦਾ ਸਹੁਰਾ, ਲੜਕੀ ਦੀ ਸੱਸ, ਲੜਕੀ ਦਾ ਘਰ ਵਾਲਾ ਅਤੇ ਲੜਕੀ ਦੀ ਨਣਦਾਂ ਦੇ ਖਿਲਾਫ ਉਹਨੇ ਪਰਚਾ ਦਰਜ ਕਰਾਇਆ ਸੀਗਾ। ਇਸ ਕੇਸ ਦੇ ਵਿੱਚ ਜਿਹੜੀ ਪੰਜਾਬ ਪੁਲਿਸ ਨੇ, ਹੁਣ ਤੱਕ ਭਾਦਸੋਂ ਪੁਲਿਸ ਨੇ ਲੜਕੀ ਦਾ ਜੋ ਸਹੁਰਾ ਸੀ ਉਹ, ਲੜਕੀ ਦਾ ਘਰ ਵਾਲਾ ਅਤੇ ਲੜਕੀ ਦੀ ਸੱਸ ਜਿਹੜੀ ਆ ਉਹ ਗ੍ਰਿਫਤਾਰ ਕੀਤੀ ਆ। ਅਤੇ ਹੁਣ ਸਾਡੇ ਵੀ ਇਹਨਾਂ ਨਾਲ ਗੱਲਬਾਤ ਹੋਈ ਆ, ਜਿਹੜੇ ਮੋਹਤਬਰ ਬੰਦੇ ਆਏ ਨੇ ਉਹ ਸੈਟਿਸਫਾਈ ਆ ਅਤੇ ਜੋ ਅੱਗੇ ਹੁਣ ਤਫਤੀਸ਼ ਜਿਹੜੀ ਜਾਰੀ ਆ, ਜੋ ਜੋ ਸੱਚਾਈ ਸਾਹਮਣੇ ਆਵੇਗੀ ਉਹ ਅਸੀਂ ਜਿਹੜੀ ਆ ਕਾਰਵਾਈ ਅਮਲ 'ਚ ਲਿਆਵਾਂਗੇ। ਇਹ 'ਚ ਕੋਈ ਪੱਖਪਾਤ ਨਹੀਂ, ਜੋ ਮੈਰਿਟ 'ਤੇ ਹੈ ਉਹ ਸਾਨੂੰ ਐਸਐਸਪੀ ਸਾਹਿਬ ਵੱਲੋਂ ਵੀ ਹਦਾਇਤ ਆ, ਸਾਡੀ ਵੀ ਡਿਊਟੀ ਬਣਦੀ ਆ। ਲੜਕੀ ਦੇ ਨਾਲ ਸਾਡੇ ਜਿਹੜੇ ਪਰਿਵਾਰਕ ਵੱਲੋਂ ਮੇਰੀ ਗੱਲ ਵੀ ਹੋ ਚੁੱਕੀ ਆ ਤੇ ਫਿਲਹਾਲ ਸੈਟਿਸਫਾਈ ਆ। ਜਿਉਂ ਜਿਉਂ ਅੱਗੇ ਕੋਈ ਤਫਤੀਸ਼ ਨਵਾਂ ਕੋਈ ਆਇਆ, ਉਹ ਅਸੀਂ ਉਹਨਾਂ ਨੂੰ ਸ਼ੇਅਰ ਵੀ ਕਰਾਂਗੇ, ਉਹਨਾਂ ਦੀ ਮਦਦ ਵੀ ਲਵਾਂਗੇ ਤੇ ਇਹਦੇ 'ਚ ਜੋ ਠੋਸ ਗਵਾਹ ਨੇ ਉਹ ਵੀ ਅਸੀਂ ਫਾਈਲ 'ਤੇ ਲਿਆ ਕੇ ਜਿਹੜੀ ਆ ਇਹ ਠੋਸ ਕਾਰਵਾਈ ਕਰਾਂਗੇ।
ਪਰਿਵਾਰ ਵੱਲੋਂ ਸੰਸਕਾਰ ਨਹੀਂ ਕੀਤਾ ਗਿਆ, ਉਹ ਸੰਸਕਾਰ ਬਾਰੇ ਕੋਈ ਗੱਲ ਹੋਈ ਪਰਿਵਾਰ ਨਾਲ ਜੀ?
ਹਾਂ, ਪਹਿਲਾਂ ਇਸ ਤਰ੍ਹਾਂ ਸੀਗਾ ਇਹ, ਕਿਉਂਕਿ ਮੇਰੀ ਨਵੀਂ ਪੋਸਟਿੰਗ ਹੋਈ ਆ, ਇਹ ਪਰਚਾ ਮੇਰੇ ਤੋਂ ਪਹਿਲਾਂ ਹੋਇਆ ਸੀਗਾ। ਉਸ ਦੌਰਾਨ ਇੱਕ ਇਹਨਾਂ ਦਾ ਜਿਹੜਾ ਸਹੁਰਾ ਸਾਹਿਬ ਦੀ ਗ੍ਰਿਫਤਾਰੀ ਹੋ ਚੁੱਕੀ ਆ, ਦੋ ਬੰਦੇ ਹੁਣ ਬਾਅਦ 'ਚ ਹੋਏ ਆ। ਉਹਨਾਂ ਨੂੰ ਇਹ ਪਤਾ ਨਹੀਂ ਸੀ ਵੀ ਹਾਂ ਇਹ ਜਿਹੜਾ ਆਪਣਾ ਗ੍ਰਿਫਤਾਰੀ ਹੋ ਚੁੱਕੀ ਆ। ਉਹਨਾਂ ਹੁਣ ਦੱਸਿਆ ਵਾ ਤੇ ਉਹ ਸ਼ਾਇਦ ਹੁਣ ਧਰਨਾ ਉਹ ਖਤਮ ਕਰ ਦੇਣ। Thank you.